ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਪੁਲਿਸ ਵੱਲੋਂ ਆਪਰੇਸ਼ਨ ਪ੍ਰਹਾਰ ਨੂੰ ਲੈ ਕੇ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ ਤੇ ਨਾਲ ਹੀ ਜਿਹੜੇ ਗੈਂਗਸਟਰ ਆ, ਪਿਛਲੇ ਸਮਿਆਂ ਵਿੱਚ ਕੁਝ ਜਿਹੜੇ ਗੈਂਗਸਟਰ ਐਕਟਿਵ ਸੀ, ਉਹਨਾਂ ਦੇ ਘਰਾਂ ਤੇ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ ਤੇ ਵੈਰੀਫਿਕੇਸ਼ਨ ਵੀ ਕੀਤੀ ਜਾ ਰਹੀ ਹੈ। ਐਸਐਸਪੀ ਬਠਿੰਡਾ ਜੋਤੀ ਯਾਦਵ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਿਛਲੇ 72 ਘੰਟਿਆਂ ਤੋਂ ਜਿਹੜਾ ਲਗਾਤਾਰ ਕੰਮ ਚੱਲ ਰਿਹਾ, ਜਿਸ ਦੇ ਸੰਬੰਧ ਵਿੱਚ ਕਈ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ ਗਿਆ ਤੇ ਉਹਨਾਂ ਦੀ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ। ਹਾਲਾਂਕਿ ਉਹਨਾਂ ਨੇ ਕਿਹਾ ਕਿ ਇੱਕ ਵਿਅਕਤੀ ਤੋਂ ਪਿਸਟਲ ਵੀ ਫੜਿਆ ਗਿਆ ਔਰ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਭਾਵੇਂ ਕਿ ਇਸ ਨੂੰ ਲੈ ਕੇ ਜਿਹੜੇ ਕੁਝ ਮੁੱਖ ਧਾਰਾ ਵਿੱਚ ਸ਼ਾਮਲ ਹੋ ਗਏ ਆ, ਉਹਨਾਂ ਦੇ ਘਰਾਂ ਤੇ ਵੀ ਜਿਹੜੇ ਛਾਪੇਮਾਰੀ ਕੀਤੀ ਹੈ ਜਾਂ ਕਲੰਦਰੇ ਭਰੇ ਜਾ ਰਹੇ ਆ, ਪਰ ਐਸਐਸਪੀ ਬਠਿੰਡਾ ਜੋਤੀ ਯਾਦਵ ਨੇ ਦੱਸਿਆ ਵੀ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੋਵੇਗੀ, ਪਰ ਜੋ ਐਕਟਿਵ ਨੇ ਉਹਨਾਂ ਦੇ ਖਿਲਾਫ ਕਾਰਵਾਈ ਹੋਵੇਗੀ। ਪਰ ਨਾਲ ਹੀ ਉਹਨਾਂ ਨੇ ਬਠਿੰਡਾ ਰੇਲਵੇ ਸਟੇਸ਼ਨ ਤੇ ਚੈਕਿੰਗ ਕੀਤੀ। 26 ਜਨਵਰੀ ਨੂੰ ਲੈ ਕੇ ਵੀ ਉਹਨਾਂ ਨੇ ਇੱਕ ਜਾਣਕਾਰੀ ਦਿੱਤੀ ਵੀ ਜਿਹੜੀ ਡੀਜੀਪੀ ਵੱਲੋਂ ਵੀ ਫੋਰਸ ਭੇਜੀ ਗਈ ਆ ਵੱਖਰੇ ਤੌਰ ਤੇ, ਜੋ ਸੁਰੱਖਿਆ ਪ੍ਰਬੰਧ ਮਜ਼ਬੂਤ ਕੀਤੇ ਜਾਣਗੇ। ਤੇ ਨਾਲ ਹੀ ਉਹਨਾਂ ਨੇ ਚਾਈਨਾ ਡੋਰ ਨੂੰ ਲੈ ਕੇ ਵੀ ਜਾਣਕਾਰੀ ਦਿੱਤੀ ਵੀ ਜਿਹੜੀ ਚਾਈਨਾ ਡੋਰ ਵਰਤੇਗਾ, ਉਸ ਦੇ ਖਿਲਾਫ ਸਖਤ ਕਾਰਵਾਈ ਹੋਊਗੀ। ਐਸਐਸਪੀ ਬਠਿੰਡਾ ਵੱਲੋਂ ਵਿਸ਼ੇਸ਼ ਤੌਰ ਤੇ ਖੁਦ ਆ ਕੇ ਜਿਹੜੀ ਬਠਿੰਡਾ ਰੇਲਵੇ ਸਟੇਸ਼ਨ ਤੇ ਚੈਕਿੰਗ ਕੀਤੀ ਗਈ ਤੇ ਵੱਖ-ਵੱਖ ਪਹਿਲੂਆਂ ਤੇ ਜਾਣਕਾਰੀ ਦਿੱਤੀ। ਕੀ ਕਹਿੰਦੇ ਨੇ ਐਸਐਸਪੀ ਬਠਿੰਡਾ, ਉਹ ਸੁਣਦੇ।
ਜੀ, ਕੱਲ ਇੱਕ ਸਪੈਸ਼ਲਾਈਜ਼ਡ ਮੁਹਿੰਮ, ਇੱਕ ਆਪਰੇਸ਼ਨ ਪ੍ਰਹਾਰ ਜੋ ਹੈ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਪੰਜਾਬ ਪੁਲਿਸ ਵੱਲੋਂ ਸਟਾਰਟ ਕੀਤਾ ਗਿਆ ਹੈਗਾ। ਵਰਦੀ ਡੀਜੀਪੀ ਸਾਹਿਬ ਨੇ ਪ੍ਰੈਸ ਨੂੰ ਆਲਰੇਡੀ ਦੱਸਤਾ ਹੈਗਾ ਤੇ ਕੱਲ ਤੋਂ ਹੀ ਪੰਜਾਬ ਕੇ ਸਾਰੇ ਡਿਸਟ੍ਰਿਕਟਸ ਦੇ ਵਿੱਚ ਵੱਖਰੀ ਵੱਖਰੀ ਰੇਡਿੰਗ ਪਾਰਟੀਆਂ ਕੱਢੀਆਂ ਗਈਆਂ ਤੇ ਬਠਿੰਡਾ ਵਿਖੇ ਵੀ ਅਸੀਂ ਤਕਰੀਬਨ 450 ਕੇ ਤਕਰੀਬਨ ਫੋਰਸ ਅਸੀਂ ਕੱਲ ਲਾਈ ਸੀਗੀ। ਅੱਜ 350 ਕੇ ਤਕਰੀਬਨ ਫੋਰਸ ਅਸੀਂ ਇਸ ਮੁਹਿੰਮ ਦੇ ਉੱਪਰ ਸਰਚ ਦੇ ਲਈ ਲਾਈ ਹੋਈ ਹੈ। ਤੇ ਟੋਟਲ ਕੱਲ ਵੀ ਸਾਡੀ 66 ਰੇਡਿੰਗ ਪਾਰਟੀਆਂ ਬਣਾਈ ਗਈਆਂ ਸੀਗੀਆਂ, ਜਿਨ੍ਹਾਂ ਨੂੰ ਸਪੈਸ਼ਲ ਟਾਰਗੇਟ ਦਿੱਤੇ ਗਏ ਸੀਗੇ, ਤੇ ਅੱਜ ਵੀ 62 ਕੇ ਤਕਰੀਬਨ ਇਦਾਂ ਦੀ ਟੀਮਸ ਬਣੀਆਂ ਸੀਗੀਆਂ। ਇਹਨਾਂ ਦੀ ਸੁਪਰਵਿਜ਼ਨ ਓਵਰਆਲ ਜੀਓ ਰੈਂਕ ਦੇ ਅਧਿਕਾਰੀ ਕਰ ਰਹੇ ਨੇ। ਤੇ ਜੋ ਸਾਡੇ ਇਸ ਮੁਹਿੰਮ ਦੇ ਅੰਡਰ ਜੋ ਸਾਡੇ ਏਰੀਆ ਦੇ ਗੈਂਗਸਟਰ ਐਸੋਸੀਏਟਸ ਹੈ, ਜੋ ਗੈਂਗਸਟਰਸ ਦਾ ਸਾਥ ਦਿੰਦੇ ਹੈ ਕ੍ਰਾਈਮ ਦੇ ਵਿੱਚ ਜਾਂ ਉਹਨਾਂ ਦੀ ਮਦਦ ਕਰਦੇ, ਲੌਜਿਸਟਿਕਲੀ ਮਦਦ ਕਰਦੇ, ਉਹਨਾਂ ਦੀ ਵੀ ਅਰੈਸਟ ਕੀਤੀ ਗਈ ਹੈ ਬਣਦੇ ਕਾਨੂੰਨੀ ਧਾਰਾਵਾਂ ਦੇ ਅੰਡਰ। ਇਹਦੇ ਨਾਲ ਨਾਲ ਹੀ ਜੋ ਸਾਡੇ ਏਰੀਆ ਦੇ ਵਾਂਟਡ ਕ੍ਰਿਮੀਨਲ ਸੀਗੇ ਅਲੱਗ-ਅਲੱਗ ਕੇਸਿਸ ਦੇ ਵਿੱਚ, ਹੀਨੀਅਸ ਕ੍ਰਾਈਮ ਦੇ, ਚੋਰੀ ਦੇ, ਸਨੈਚਿੰਗ ਦੇ ਔਰ ਅਲੱਗ-ਅਲੱਗ ਕੇਸਿਸ ਦੇ ਵਿੱਚ, ਉਹਨਾਂ ਨੂੰ ਵੀ ਅਰੈਸਟ ਕੀਤਾ ਗਿਆ। ਕੁਝ ਪ੍ਰੋਕਲੇਮਡ ਆਫੈਂਡਰਸ ਨੂੰ ਵੀ ਅਰੈਸਟ ਕੀਤਾ ਗਿਆ ਹੈਗਾ। ਤੇ ਇਹਦੇ ਨਾਲ ਨਾਲ ਹੀ ਕੱਲ ਇੱਕ ਪਰਸਨ ਤੋਂ ਇੱਕ 32 ਬੋਰ ਦਾ ਵੈਪਨ, ਪਿਸਟਲ ਰਿਕਵਰ ਕੀਤੀ ਹੈ, ਉਹਦਾ ਵੀ ਫਿਰ ਅੱਗੇ ਤਫਤੀਸ਼ ਜਾਰੀ ਹੈਗੀ। ਕੁਝ ਵਹੀਕਲ ਵੀ ਚੋਰੀਸ਼ੁਦਾ ਔਰ ਬਿਨਾਂ ਨੰਬਰ ਪਲੇਟ ਕੇ ਜੋ ਵਹੀਕਲਸ ਹੁੰਦੇ, ਉਹਨਾਂ ਨੂੰ ਵੀ ਰਿਕਵਰ ਕੀਤਾ ਗਿਆ ਹੈਗਾ ਤੇ ਉਹਦੇ ਉੱਪਰ ਵੀ ਫਿਰ ਬਣਦੀ ਕਾਨੂੰਨੀ ਧਾਰਾਵਾਂ ਦੇ ਅੰਦਰ ਅਸੀਂ ਐਕਸ਼ਨ ਕਰ ਰਹੇ ਹਾਂ। ਤੇ ਇਹਦੇ ਨਾਲ ਨਾਲ ਹੀ ਸਿਟੀ ਦੇ ਏਰੀਆ ਦੇ ਵਿੱਚ ਜਿਵੇਂ ਤੁਸੀਂ ਦੇਖ ਸਕਦੇ ਹੋ, ਅਸੀਂ ਰੇਲਵੇ ਸਟੇਸ਼ਨ ਦੀ ਵੀ ਚੈਕਿੰਗ ਕਰਾ ਰਹੇ ਹਾਂ। ਤੇ ਅੱਜ ਇੱਕ ਸਪੈਸ਼ਲ ਚੈਕਿੰਗ ਸਿਟੀ ਕੇ ਏਰੀਆ ਦੇ ਵਿੱਚ ਅਸੀਂ ਚੋਰੀ ਚੋਰ ਔਰ ਜੋ ਚੋਰੀ ਦੀ ਜੋ ਘਟਨਾਵਾਂ ਨੂੰ ਅੰਜਾਮ ਦਿੰਦੇ, ਇੱਦਾਂ ਦੇ ਵਿਅਕਤੀਆਂ ਦੀ ਵੀ ਚੈਕਿੰਗ ਵਗੈਰਾ ਕਰਾਈ ਹੈ। ਇਸ ਮੁਹਿੰਮ ਦੇ ਅੰਡਰ ਫਿਰ ਸਾਨੂੰ ਇੱਕ ਕਾਮਯਾਬੀ ਵੀ ਮਿਲੀ ਹੈਗੀ ਕਿ ਜੋ ਕੱਲ ਮਨਿਆਰੇ ਦੀ ਸ਼ਾਪ ਦੇ ਉੱਪਰ ਜੋ ਇੱਕ ਚੋਰੀ ਦੀ ਘਟਨਾ ਹੋਈ ਸੀਗੀ ਤੇ ਉਹ ਸਾਡੀ ਟਰੇਸ ਹੋ ਗਈ ਹੈ ਵਿਦਇਨ 24 ਆਵਰਸ, ਤੇ ਉਹਦੇ ਵੀ ਫਿਰ ਜੋ ਅਕਿਊਜ਼ਡ ਹੈ ਉਹਨਾਂ ਨੂੰ ਫੜ ਲਿਆ ਗਿਆ ਹੈ। ਉਹਨਾਂ ਤੋਂ ਵੀ ਫਿਰ ਪੁੱਛਗਿੱਛ ਜਾਰੀ ਹੈ। ਹੁਣੇ ਹੁਣੇ ਉਹਨਾਂ ਨੂੰ ਫੜਿਆ ਗਿਆ ਹੈ ਤੇ ਉਹਨਾਂ ਤੋਂ ਕੁਝ ਰਾਸ਼ੀ ਰਿਕਵਰ ਵੀ ਹੋਈ ਹੈ ਤੇ ਉਹਨਾਂ ਨੇ ਕੁਝ ਹੋਰ ਘਟਨਾ ਚੋਰੀ ਦੀ ਉਹਨਾਂ ਨੇ ਇੱਕ ਕਨਫੈਸ ਕੀਤਾ ਕਿ ਉਹਨਾਂ ਨੇ ਚੋਰੀ ਦੀ ਘਟਨਾਵਾਂ ਨੂੰ ਹੋਰ ਵੀ ਅੰਜਾਮ ਦਿੱਤਾ ਸੀਗਾ। ਤੇ ਆਗੇ ਉਹਨਾਂ ਦੀ ਪੁੱਛਗਿੱਛ ਤੋਂ ਜਿਹੜੇ ਜਿਹੜੇ ਵੀ ਕੇਸਿਸ ਟਰੇਸ ਹੁੰਦੇ, ਫਿਰ ਅਸੀਂ ਮੀਡੀਆ ਦੇ ਸਾਥੀ ਦੇ ਨਾਲ ਉਹ ਡਿਟੇਲ ਸ਼ੇਅਰ ਕਰ ਦੇਂਗੇ।
ਕਿੰਨੇ ਵਿਅਕਤੀ ਫੜੇ ਗਏ?
ਤੇ ਟੋਟਲ ਜੋ ਹੁਣ ਤੱਕ ਆਪਰੇਸ਼ਨ ਪ੍ਰਹਾਰ ਜੋ ਚੱਲ ਰਿਹਾ ਹੈਗਾ, ਇਹਦੇ ਵਿੱਚ 110 ਪਰਸਨ ਜੋ ਵੱਖਰੇ ਵੱਖਰੇ ਕੇਸਿਸ ਦੇ ਵਿੱਚ ਵਾਂਟਡ ਸੀਗੇ, ਉਹਨਾਂ ਨੂੰ ਅਰੈਸਟ ਕੀਤਾ ਗਿਆ। ਇਹਦੇ ਨਾਲ ਨਾਲ ਹੀ ਅੱਜ ਵੀ ਕੁਝ ਪਰਸਨ ਜਿਨ੍ਹਾਂ ਨੂੰ ਵੈਰੀਫਿਕੇਸ਼ਨ ਦੇ ਲਈ ਰਾਉਂਡ ਅਪ ਕੀਤਾ ਗਿਆ, ਉਹਨਾਂ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ। ਫਿਰ ਜੋ ਉਹਨਾਂ ਦੀ ਪੁੱਛਗਿੱਛ ਤੋਂ ਨਿਕਲਦਾ ਹੈ, ਉਹਦੇ ਬੇਸਿਸ ਤੇ ਫਿਰ ਲੀਗਲ ਜੋ ਕਾਰਵਾਈ ਬਣਦੀ ਫਿਰ ਕੀਤੀ ਜਾਏਗੀ। ਤੇ ਆ ਜੋ ਮੁਹਿੰਮ ਹੈਗੀ ਆ ਲੌਂਗ ਟਰਮ ਚੱਲਦੀ ਰਹੇਗੀ। ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਸਪੈਸ਼ਲ ਫੋਕਸ ਗੈਂਗਸਟਰ ਤੇ ਗੈਂਗਸਟਰ ਦੇ ਐਸੋਸੀਏਟਸ ਦੇ ਉੱਪਰ ਰਹੇਗਾ, ਬਟ ਓਵਰਆਲ ਜੋ ਆਰਗੇਨਾਈਜ਼ਡ ਕ੍ਰਾਈਮ ਹੈ, ਚੋਰੀ ਵੀ ਹੁੰਦਾ ਹੈਗਾ, ਸਨੈਚਿੰਗ ਵਗੈਰਾ, ਉਹਦੀ ਪੂਰੀ ਕਮਰ ਤੋੜਨ ਦਾ ਇਹ ਪੰਜਾਬ ਪੁਲਿਸ ਦਾ ਇੱਕ ਉਪਰਾਲਾ ਹੈਗਾ, ਟੀਚਾ ਹੈਗਾ। ਇਹਨੂੰ ਸਟਾਰਟ 72 ਘੰਟੇ ਦੀ ਇੱਕ ਸਪੈਸ਼ਲਾਈਜ਼ਡ ਇੰਟੈਂਸੀਫਾਈਡ ਮੁਹਿੰਮ ਦੇ ਨਾਲ ਕੀਤਾ ਗਿਆ, ਬਟ ਇਹ ਅੱਗੇ ਵੀ ਚੱਲਦਾ ਰਹੇਗਾ ਤੇ ਅੱਗੇ ਵੀ ਅਸੀਂ ਇੱਦਾਂ ਹੀ ਆਰਗੇਨਾਈਜ਼ਡ ਕ੍ਰਾਈਮ ਦੇ ਉੱਪਰ ਐਕਸ਼ਨ ਕਰਦੇ ਹੋਏ ਏਰੀਆ ਨੂੰ ਹੋਰ ਸਿਕਿਉਰ ਤੇ ਸੇਫ ਬਣਾਉਣ ਦੀ ਕੋਸ਼ਿਸ਼ ਸਾਡੀ ਜਾਰੀ ਰਹੇਗੀ।
ਜਿਹੜੇ ਗੈਂਗਸਟਰ ਮੁੱਖ ਧਾਰਾ ਵਿੱਚ ਆ ਚੁੱਕੇ ਜੀ, ਉਹਨਾਂ ਦੇ ਵੀ ਕਲੰਦਰ ਕੱਟੇ ਜਾ ਰਹੇ ਨੇ।
26 ਜਨਵਰੀ ਲੈ ਕੇ ਕਿਸ ਤਰ੍ਹਾਂ?
ਜਿਹੜੇ ਗੈਂਗਸਟਰ ਮੁੱਖ ਧਾਰਾ ਵਿੱਚ ਆ ਚੁੱਕੇ ਹੈ, ਉਹਨਾਂ ਦੇ ਵੀ ਕਹਿੰਦੇ ਕਲੰਦਰ ਕੱਟੇ ਜਾ।
ਦੇਖੀਏ, ਮੁੱਖ ਧਾਰਾ ਦੇ ਵਿੱਚ ਜੋ ਆ ਚੁੱਕਾ ਹੈ ਔਰ ਉਹਦਾ ਅਗਰ ਕ੍ਰਾਈਮ ਰਿਕਾਰਡ ਹੁੰਦਾ ਹੈਗਾ ਤੇ ਪ੍ਰੀਵੈਂਟਿਵ ਜੋ ਸਟੈਪਸ ਹੁੰਦੇ ਹੈ ਐਜ਼ ਪਰ ਲਾਅ, ਉਹ ਇਸ ਕਰਕੇ ਕੀਤੇ ਜਾਂਦੇ ਤਾਂ ਕਿ ਉਹ ਅੱਗੇ ਕ੍ਰਾਈਮ ਨਾ ਕਰੇ, ਤਾਂ ਉਹਦੇ ਉੱਪਰ ਇੱਕ ਡੈਟਰੈਂਟ ਇਫੈਕਟ ਦੇ ਲਈ ਹੁੰਦਾ ਹੈਗਾ। ਉਹਨੂੰ ਅਸੀਂ ਕ੍ਰਿਮੀਨਲ ਐਕਸ਼ਨ ਨਹੀਂ ਮੰਨਦੇ, ਉਹਨੂੰ preventive action as per law ਹੁੰਦਾ ਹੈਗਾ। ਤਾਂ ਜਿਹੜੇ ਪਰਸਨ ਕ੍ਰਾਈਮ ਨਹੀਂ ਕਰ ਰਹੇ ਤਾਂ ਉਹਨਾਂ ਦੇ ਵੀ ਪ੍ਰੀਵੈਂਟਿਵ ਐਕਸ਼ਨ ਕੀਤਾ ਜਾਂਦਾ ਤਾਂ ਕਿ ਉਹ ਅੱਗੇ ਕ੍ਰਾਈਮ ਨਾ ਕਰਨ। ਤੇ ਲੇਕਿਨ ਜਿਹੜਾ ਪਰਸਨ ਕ੍ਰਾਈਮ ਦੇ ਵਿੱਚ ਉਹਦੀ ਜਿਹਦੀ ਸ਼ਮੂਲੀਅਤ ਨਿਕਲਦੀ, ਉਹਦੇ ਉੱਪਰ ਫਿਰ ਬਣਦੀ ਕਾਨੂੰਨੀ ਧਾਰਾ ਦੇ ਵਿੱਚ ਐਕਸ਼ਨ ਲਿੱਤਾ ਜਾਂਦਾ ਹੈ ਤੇ ਮੁੱਖ ਧਾਰਾ ਵਾਲੇ ਨੂੰ ਅਸੀਂ ਕ੍ਰਿਮੀਨਲ ਐਕਸ਼ਨ ਵਾਲੇ ਪਾਸੇ ਨਹੀਂ ਲੈ ਕੇ ਜਾਂਦੇ।
ਮੈਡਮ, ਚੋਰੀ ਹੋ ਚੁੱਕੀ ਹੈ, ਚੋਰੀ ਰਿਕਵਰ ਹੋ ਗਈ, ਕਿੰਨੇ ਬੰਦੇ ਪਰਚਾ ਹੋਇਆ ਸੀ?
ਸੱਤ ਬੰਦਿਆਂ ਨੂੰ ਰਾਉਂਡ ਅਪ ਕੀਤਾ ਗਿਆ ਹੈਗਾ ਤੇ ਤਿੰਨ ਨੇ ਮੰਨਿਆ ਹੈਗਾ ਚੋਰੀ ਦੇ ਵਿੱਚ ਸਭ ਉਹਨਾਂ ਦੀ ਸ਼ਮੂਲੀਅਤ ਸੀਗੀ। ਬਾਕੀਆਂ ਨੇ ਬਾਕੀ ਹੋਰ ਕੇਸਿਸ ਦੀ ਹਜੇ ਹਾਮੀ ਭਰੀ ਹੈ। ਡਿਟੇਲ ਦੇ ਵਿੱਚ ਉਹਨਾਂ ਦੀ ਪੁੱਛਗਿੱਛ ਕਰਨੀ ਹੈ ਕਿਉਂਕਿ ਹੁਣੇ ਹੁਣੇ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਹੈਗਾ।
ਪ੍ਰਤਾਪ ਨਗਰ ਜਿਹੜੀ ਚੋਰੀ ਹੋਈ ਸੀ ਜਵੈਲਰੀ
ਜੀ, ਉਹਦਾ ਵੀ ਸਾਨੂੰ ਥੋੜਾ ਜਿਹਾ ਅੰਦੇਸ਼ਾ ਹੈਗਾ ਕਿ ਹੋ ਸਕਦਾ ਇਹਨਾਂ ਦੇ ਵਿੱਚ ਕਿਸੇ ਦੀ ਸ਼ਮੂਲੀਅਤ ਹੋਏ, ਤਾਂ ਅਸੀਂ ਪੁੱਛਗਿੱਛ ਤੋਂ ਬਾਅਦ ਮੀਡੀਆ ਦੇ ਸਾਥੀਆਂ ਦੇ ਨਾਲ ਆ ਵੀ ਡਿਟੇਲ ਸ਼ੇਅਰ ਕਰ ਦੇਂਗੇ। ਹਜੇ ਇਨ ਚੋਰਾਂ ਦੀ, ਕਿਉਂਕਿ ਹੁਣੇ ਹੁਣੇ ਰਾਉਂਡ ਅਪ ਕੀਤਾ ਗਿਆ ਹੈਗਾ ਤੇ ਇੱਕ ਵਾਰੀ ਪੁੱਛਗਿੱਛ, ਡਿਟੇਲ ਦੇ ਪੁੱਛਗਿੱਛ ਹਜੇ ਬਾਕੀ ਹੈ।
26 ਜਨਵਰੀ ਕਿਸ ਤਰ੍ਹਾਂ ਤੇ?
26 ਜਨਵਰੀ ਨੂੰ ਦੇਖਦੇ ਹੋਏ ਸਾਡੇ ਸਿਕਿਉਰਿਟੀ ਪ੍ਰੋਗਰਾਮ ਚੱਲ ਰਹੇ ਨੇ, ਚੈਕਿੰਗ ਕਰਾਊਡਡ ਪਲੇਸਿਸ ਦੀ, ਜਿਵੇਂ ਅੱਜ ਅਸੀਂ ਰੇਲਵੇ ਸਟੇਸ਼ਨ ਦੀ ਚੈਕਿੰਗ ਕਰ ਰਹੇ ਹਾਂ, ਬੱਸ ਸਟੈਂਡਸ ਦੀ, ਮਾਰਕੀਟਸ ਦੀ, ਜਿੱਥੇ ਜਿੱਥੇ ਵੀ ਲੋਕੀ ਜਾਂਦੇ ਉੱਥੇ ਦੀ ਅਸੀਂ ਚੈਕਿੰਗ ਕਰਾਉਂਦੇ ਰਹਿੰਦੇ। ਇਹਦੇ ਨਾਲ ਨਾਲ ਹੀ ਨਾਕਾਬੰਦੀ ਨੂੰ ਅਸੀਂ ਇੰਟੈਂਸੀਫਾਈ ਕੀਤਾ ਹੈਗਾ। ਅਸੀਂ ਪੀਸੀਆਰ ਦਾ ਨੰਬਰ ਵਧਾਇਆ ਹੈਗਾ ਤੇ ਪੀਸੀਆਰ ਦੇ ਰਾਹੀਂ ਵੀ ਅਸੀਂ ਪੁਲਿਸ ਦੀ ਪ੍ਰੈਜ਼ੈਂਸ ਨੂੰ ਵਧਾਉਣ ਦਾ ਇੱਕ ਕੰਮ ਕਰ ਰਹੇ ਹਾਂ। ਇਹਦੇ ਨਾਲ ਨਾਲ ਹੀ ਅਸੀਂ ਜੋ ਨਾਕਾਬੰਦੀ ਦਾ ਟਾਈਮਿੰਗ ਵਗੈਰਾ ਵੀ ਇੱਦਾਂ ਰੱਖਾਂਗੇ ਤਾਂ ਕਿ ਪੁਲਿਸ ਦੀ ਪ੍ਰੈਜ਼ੈਂਸ ਰਹੇ ਤੇ ਲੋਕਾਂ ਨੂੰ ਸੇਫਟੀ ਦੀ ਔਰ ਜ਼ਿਆਦਾ ਫੀਲਿੰਗ ਆਏ। ਤੇ ਸਾਨੂੰ ਕੁਝ ਫੋਰਸ ਬਾਹਰੋਂ ਵੀ ਮਿਲੇ, Special DG law and order ਵੱਲੋਂ ਸਾਨੂੰ ਦੋ ਕੰਪਨੀਆਂ ਵੀ ਦਿੱਤੀਆਂ ਗਈਆਂ ਤੇ ਅਸੀਂ ਤਕਰੀਬਨ ਆਪਣੇ ਵੀ ਜ਼ਿਲ੍ਹੇ ਤੋਂ 550 ਕੇ ਤਕਰੀਬਨ ਫੋਰਸ ਯੂਜ਼ ਕਰਦੇ ਹੋਏ ਇੱਦਾਂ ਦੇ ਸਿਕਿਉਰਿਟੀ ਪ੍ਰੋਗਰਾਮਸ ਚਲਾ ਰਹੇ ਹੈ। ਤੇ ਕੱਲ ਵੀ ਅਸੀਂ ਸਿਟੀ ਦੇ ਏਰੀਆ ਦੇ ਵਿੱਚ ਫਲੈਗ ਮਾਰਚ ਕੱਢ ਕੇ ਇੱਕ ਏਰੀਆ ਡੋਮੀਨੇਸ਼ਨ ਦੀ ਐਕਸਰਸਾਈਜ਼ ਕੀਤੀ, ਜਿਹਦੇ ਕਰਕੇ ਲੋਕਾਂ ਨੂੰ ਇੱਕ ਸੈਂਸ ਆਫ ਸੇਫਟੀ ਅਸੀਂ ਦੇ ਪਾਈ ਕਿ ਪੁਲਿਸ ਪ੍ਰੈਜ਼ੈਂਟ ਹੈ ਤੇ ਕੁਝ ਅਗਰ ਹੁੰਦਾ ਹੈਗਾ ਤੇ ਉਹ ਪੁਲਿਸ ਦੇ ਧਿਆਨ 'ਚ ਲੈ ਕੇ ਆਏ। ਤੇ ਇਹਦੇ ਨਾਲ ਨਾਲ ਅਸੀਂ ਟੈਨੈਂਟ ਵੈਰੀਫਿਕੇਸ਼ਨ, ਉਹ ਡਰਾਈਵ ਵੀ ਸਾਡੀ ਚੱਲ ਰਹੀ ਹੈ, ਅਸੀਂ ਉਹ ਵੀ ਚੈਕਿੰਗ ਵਗੈਰਾ ਕਰਾ ਰਹੇ ਹਾਂ ਤੇ ਸਾਰਾ ਦਾ ਸਾਰਾ ਇਹ 26 ਜਨਵਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਹੀ ਹੈ।
ਸਰ, ਇੱਕ ਚਾਈਨਾ ਡੋਰ ਬਹੁਤ ਚੱਲ ਰਹੀ ਹੈ ਜੀ, ਚਾਈਨਾ ਡੋਰ ਤੋਂ ਪਾਬੰਦੀ ਕਿਸ ਤਰ੍ਹਾਂ?
ਉਹਦੇ ਉੱਪਰ ਵੀ ਸਾਡੀ ਲਗਾਤਾਰ ਚੈਕਿੰਗ ਵੀ ਜਾਰੀ ਹੈ ਤੇ ਅਸੀਂ ਕੁਝ FIRs ਵੀ ਦਰਜ ਕੀਤੀ ਹੈ। ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਵੀ ਅਪੀਲ ਕਰਦੀ ਹਾਂ ਕਿ ਉਹ ਚਾਈਨਾ ਡੋਰ ਦੀ ਵਰਤੋਂ ਨਾ ਕਰਨ, ਕਿਉਂਕਿ ਸਾਡੇ ਧਿਆਨ 'ਚ ਆਇਆ ਹੈਗਾ ਕਿ ਲੋਕੀ ਜਾ ਕੇ ਜਦੋਂ ਮੰਗਦੇ ਹੈ ਤੇ ਉੱਦਾਂ ਕੋਈ ਦੁਕਾਨ ਦੇ ਉੱਪਰ ਨਹੀਂ ਵੇਚ ਰਿਹਾ, ਬਟ ਉਹ ਲੁਕੋ ਕੇ ਰੱਖਦੇ ਤੇ ਜਦੋਂ ਉਹਨਾਂ ਦੇ ਜਾਂ ਤੋਂ ਜਾਣਕਾਰ ਹੁੰਦੇ, ਲੋਕੀ ਸਪੈਸ਼ਲੀ ਮੰਗਦੇ ਹੈ। ਤੇ ਮੈਂ ਲੋਕਾਂ ਨੂੰ ਅਪੀਲ ਕਰਦੀ ਹਾਂ ਕਿ ਆ ਘਾਤਕ ਹੋ ਸਕਦਾ ਹੈ ਤੁਹਾਡੇ ਆਪਣੇ ਲਈ ਵੀ, ਤੁਹਾਡੇ ਪਰਿਵਾਰ ਦੇ ਲਈ ਵੀ, ਤੇ ਕਿਉਂਕਿ ਆ ਟੁੱਟਦਾ ਨਹੀਂ ਹੈਗਾ ਤੇ ਕਈ ਵਾਰੀ ਪੰਛੀ ਵੀ ਇਹਦੇ ਵਿੱਚ ਫਸ ਜਾਂਦੇ ਹੈ ਜੋ ਟੂ ਵੀਲਰਸ ਦੇ ਉੱਪਰ ਜਾ ਰਹੇ ਹੁੰਦੇ। ਕਈ ਵਾਰ ਛੋਟੇ ਬੱਚਿਆਂ ਨੂੰ ਆ ਕੇ ਲੋਕੀ ਬਿਠਾ ਲੈਂਦੇ ਤੇ ਛੋਟੇ ਬੱਚੇ ਦੀ ਗਰਦਨ ਦੇ ਉੱਪਰ ਕਈ ਵਾਰੀ ਫੇਟਲ ਐਕਸੀਡੈਂਟਸ ਵੀ ਹੁੰਦੇ ਨੇ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦੀ ਹਾਂ ਕਿ ਚਾਈਨਾ ਡੋਰ ਦੀ ਵਰਤੋਂ ਨਾ ਕਰੋ ਤੇ ਆ ਇਲੀਗਲ ਵੀ ਹੈਗਾ ਤੇ ਅਨਸੇਫ ਤੋਂ ਬਹੁਤ ਜ਼ਿਆਦਾ ਅਨਸੇਫ ਹੈਗਾ। ਤੇ ਇਹਦੇ ਨਾਲ ਨਾਲ ਹੀ ਅਸੀਂ ਸਪੈਸ਼ਲ ਇੱਕ ਦੋ ਔਰ ਇਨੀਸ਼ੀਏਟਿਵ ਲੈਂਗੇ ਤਾਂ ਕਿ ਅਸੀਂ ਲੋਕਾਂ ਨੂੰ ਚਾਈਨਾ ਡੋਰ ਦੇ ਨੁਕਸਾਨ ਤੋਂ ਬਚਾ ਸਕੀਏ ਤੇ ਐਕਸ਼ਨ ਲੈਂਗੇ।
ਮਾਪਿਆਂ ਤੇ ਕਾਰਵਾਈ ਦੀ ਹਮੇਸ਼ਾ ਗੱਲ ਆਉਂਦੀ ਆ ਵੀ ਮਾਪਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਜਿਹੜੇ ਬੱਚਿਆਂ ਨੂੰ ਲੈ ਕੇ ਦੇਣਗੇ, ਪਰ ਕਾਰਵਾਈ ਕਦੇ ਸਾਹਮਣੇ ਦੇਖਣ ਨੂੰ ਨਹੀਂ।
ਦੇਖੀਏ, ਆ ਬੈਨਡ ਹੈਗਾ ਤੇ ਅਸੀਂ FIR ਦਿੰਦੇ ਨੇ। ਇਹਦੇ ਨਾਲ ਨਾਲ ਹੀ ਅਸੀਂ ਅੱਗੇ ਵੀ ਜੋ ਬਣਦੀ ਕਾਰਵਾਈ ਹੈ ਫਿਰ ਅਸੀਂ ਕਰਾਂਗੇ। ਅਗਰ ਕੋਈ ਜਾਣ ਬੁੱਝ ਕੇ ਇਹਦੀ ਵਰਤੋਂ ਕਰਦਾ ਹੈਗਾ ਤੇ ਅਸੀਂ ਤਾਂ ਅਪੀਲ ਕਰਦੇ ਕਿ ਆ ਇਲੀਗਲ ਚੀਜ਼ ਹੈਗੀ, ਬੈਨਡ ਚੀਜ਼ ਹੈ, ਇਹਦੀ ਵਰਤੋਂ ਨਾ ਕਰਨ।
ਡਰੋਨ ਦੇ ਵਾਲੇ?
ਹਾਂਜੀ, ਉਹ ਚੈਕਿੰਗ ਜਿਸ ਦਿਨ ਤਿਉਹਾਰ ਹੈਗਾ ਬਸੰਤ ਦਾ, ਉਸ ਦਿਨ ਅਸੀਂ ਜ਼ਰੂਰ ਇਸ ਚੀਜ਼ ਦੀ ਚੈਕਿੰਗ ਰੱਖਾਂਗੇ।
ਡਰੋਨ ਨਾਲ।